PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਕਰੋ ਯੋਗ ਰਹੋ ਨਿਰੋਗ। ਪੰਜਾਬ ਸਰਕਾਰ ਦੇ ਆਦੇਸ਼ਾਂ ਤਹਿਤ ਗਿਆਰ੍ਹਵਾਂ ਅੰਤਰਰਾਸ਼ਟਰੀ ਯੋਗ ਦਿਵਸ ਡੀਡੀਪੀਓ ਧਾਰੀਵਾਲ ਕੁਲਜਿੰਦਰ ਸਿੰਘ ਚਾਹਲ ਦੇ ਪ੍ਰਬੰਧਾਂ ਹੇਠ ਡਾਕਟਰ ਮੰਜੂ ਆਰਜ ਵੈਦਿਕ ਅਫਸਰ ਘੁੰਮਣ ਕਲਾਂ ਦੀ ਸਮੁੱਚੀ ਟੀਮ ਦੇ ਸਹਿਯੋਗ ਨਾਲ ਸੀਐਮ ਯੋਗਸ਼ਾਲਾ ਦੇ ਟ੍ਰੇਨਰਾਂ ਵੱਲੋਂ ਮੌਨੀ ਮੰਦਿਰ ਧਾਰੀਵਾਲ ਵਿਖੇ ਲਗਾਇਆ ਗਿਆ, ਜਿਸ ਦੌਰਾਨ ਵੱਡੀ ਗਿਣਤੀ ਵਿੱਚ ਔਰਤਾਂ ਸਮੇਤ ਨੌਜਵਾਨ, ਬੱਚੇ ਅਤੇ ਬਜ਼ੁਰਗਾਂ ਨੇ ਸ਼ਮੂਲੀਅਤ ਕਰਕੇ ਯੋਗ ਕੀਤਾ। ਇਸ ਮੌਕੇ ਤੇ ਯੋਗਸ਼ਾਲਾ ਵਿੱਚ ਵਿਕਰਮ ਨਾਇਨ ਅਤੇ ਉਹਨਾਂ ਦੀ ਟੀਮ ਵੱਲੋਂ ਯੋਗ ਅਭਿਆਸ ਕਰਵਾਇਆ ਗਿਆ, ਜੋ ਕਿ ਸਵੇਰੇ ਛੇ ਵਜੇ ਤੋਂ ਅੱਠ ਵਜੇ ਤੱਕ ਯੋਗ ਕੀਤਾ ਗਿਆ। ਗਿਆਰ੍ਹਵੇਂ ਅੰਤਰਰਾਸ਼ਟਰੀ ਯੋਗ ਦਿਵਸ ਦੌਰਾਨ ਮੁੱਖ ਮਹਿਮਾਨ ਵਜੋਂ ਪਹੁੰਚੇ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਅਤੇ ਵਿਸ਼ੇਸ਼ ਮਹਿਮਾਨ ਵਜੋਂ ਪਹੁੰਚੇ ਨਗਰ ਕੌਂਸਲ ਧਾਰੀਵਾਲ ਦੇ ਪ੍ਰਧਾਨ ਅਸ਼ਵਨੀ ਦੁੱਗਲ ਵੱਲੋਂ ਸਾਂਝੇ ਤੌਰ ਤੇ ਜੋਤੀ ਪ੍ਰਚਲਿਤ ਕਰਕੇ ਯੋਗ ਅਭਿਆਸ ਦੀ ਆਰੰਭਤਾ ਕੀਤੀ ਅਤੇ ਪੂਰਾ ਸਮਾਂ ਯੋਗ ਕੀਤਾ ਗਿਆ। ਇਸ ਮੌਕੇ ਤੇ ਬੋਲਦਿਆਂ ਚੇਅਰਮੈਨ ਜਗਰੂਪ ਸਿੰਘ ਸੇਖਵਾਂ ਨੇ ਕਿਹਾ ਕਿ ਯੋਗਾ ਕਰਨਾ ਸਾਡੀ ਸਿਹਤ ਲਈ ਬਹੁਤ ਜ਼ਰੂਰੀ ਹੈ, ਜਿਸ ਦੇ ਚੱਲਦਿਆਂ ਹਰੇਕ ਨੂੰ ਯੋਗ ਕਰਨਾ ਚਾਹੀਦਾ ਹੈ। ਇਸ ਦੇ ਮੁੱਖ ਮੰਤਵ ਲਈ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਸੀਐਮ ਦੀ ਯੋਗਸ਼ਾਲਾ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਹੈ, ਜੋ ਕਿ ਘਰ ਘਰ ਵਿੱਚ ਜਾ ਕੇ ਚਲਾਇਆ ਜਾ ਰਿਹਾ ਹੈ ਅਤੇ ਸਫਲਤਾਪੂਰਵਕ ਚੱਲ ਰਿਹਾ ਹੈ।
काउंट में
ਉਹਨਾਂ ਨੇ ਕਿਹਾ ਕਿ ਘਰ ਵਿੱਚ ਵਾਤਾਵਰਨ ਨੂੰ ਸ਼ੁੱਧ ਰੱਖਣ ਲਈ ਪੌਦੇ ਵੀ ਲਗਾਉਣੇ ਜ਼ਰੂਰੀ ਹਨ, ਤਾਂ ਜੋ ਵਾਤਾਵਰਨ ਵੀ ਸ਼ੁੱਧ ਰੱਖਿਆ ਜਾ ਸਕੇ।
कुछ टाइम के लिए पाँव रखें, गर्दन पीछे, वन। कुछ टाइम के लिए इसी स्थिति में बने रहें।
ਉਹਨਾਂ ਨੇ ਕਿਹਾ ਕਿ ਆਪਣੇ ਬੱਚਿਆਂ ਦੇ ਜਨਮ ਦਿਨ ਤੇ ਅਤੇ ਕੋਈ ਵੀ ਪ੍ਰੋਗਰਾਮ ਉੱਪਰ ਪੌਦੇ ਲਗਾਓ ਅਤੇ ਵਾਤਾਵਰਨ ਨੂੰ ਸ਼ੁੱਧ ਰੱਖੋ, ਯੋਗ ਕਰੋ ਤਾਂ ਜੋ ਤੁਸੀਂ ਬਿਮਾਰੀਆਂ ਤੋਂ ਮੁਕਤ ਰਹੋ। ਸਰਦਾਰ ਸੇਖਵਾਂ ਨੇ ਕਿਹਾ ਕਿ ਜੇਕਰ ਕਿਸੇ ਪਿੰਡ ਜਾਂ ਸ਼ਹਿਰ ਮੁਹੱਲੇ ਵਿੱਚ ਆਪਣੇ ਇਲਾਕੇ 'ਚ ਸੀਐਮ ਯੋਗਸ਼ਾਲਾ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਉਹ ਸੱਤ ਛੇ ਨੌਂ ਚਾਰ ਜ਼ੀਰੋ ਜ਼ੀਰੋ ਪੰਜ ਜ਼ੀਰੋ ਜ਼ੀਰੋ ਉੱਪਰ ਮਿਸ ਕਾਲ ਕਰ ਸਕਦੇ ਹਨ। ਇਸ ਮੌਕੇ ਤੇ ਪ੍ਰਧਾਨ ਅਸ਼ਵਨੀ ਦੁੱਗਲ, ਬਲਾਕ ਪ੍ਰਧਾਨ ਬੀਬੀ ਸੁਖਵਿੰਦਰ ਕੌਰ ਬਾਜਵਾ, ਸਬ ਤਹਿਸੀਲ ਧਾਰੀਵਾਲ ਤੋਂ ਸੰਦੀਪ ਕੁਮਾਰ, ਦਲਸ਼ੇਰ ਸਿੰਘ ਬਾਜਵਾ, ਸਰਪੰਚ ਅੰਮ੍ਰਿਤਪਾਲ ਸਿੰਘ ਬੱਲ, ਸੈਕਟਰੀ ਮਨਜੀਤ ਸਿੰਘ, ਦਲਬੀਰ ਸਿੰਘ, ਕਰਤਾਰ ਚੰਦ, ਗੁਰਦੇਵ ਸਿੰਘ, ਰਜੇਸ਼ ਨੰਦਾ, ਮਨਮੋਹਨਜੀਤ ਸਿੰਘ ਗਿੱਲ, ਕੁਲਬੀਰ ਸਿੰਘ ਸੰਧੂ, ਗੌਰਵ ਖੋਸਲਾ, ਵਿਨੋਦ ਸ਼ਰਮਾ, Sucha Singh, Anuradha Rinki ਤੋਂ ਇਲਾਵਾ ਯੋਗਸ਼ਾਲਾ ਦੇ ਟ੍ਰੇਨਰ ਹਾਜ਼ਰ ਸਨ।
थोड़ा रिलैक्स करिए, अपने हथेलियों से अपने हाथों को रख लीजिए, पीछे से पाँव को खोल लीजिए। इनहेल और एक्सहेल, सांस लें, सांस को खाली करें, बॉडी को रिलैक्स करें। इनहेल, nine, ten, eleven, twelve, thirteen.
ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ।
ਬਿਲਕੁਲ ਹੌਲੀ ਹੌਲੀ ਧੀਰੇ ਸਾਹ लें।
ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਸਿਰਫ ਵਨ ਵਨ ਟੈਬਲੇਟ ਬਹੁਤ ਹੈ, ਵਨ ਸੁਬਹ, ਵਨ ਸ਼ਾਮ।
ਡਿਸਪੈਂਸਰੀ ਸਾਡੇ ਕੋਲ ਉਹਦੇ ਵਾਸਤੇ ਜ਼ਿਆਦਾ ਅੱਛੀ ਮੈਡੀਸਿਨ ਡਿਸਪੈਂਸਰੀ 'ਚ ਜ਼ਿਆਦਾ ਅੱਛੀ ਹੈਗੀ ਹੈ ਵੈਸੇ। ਹਾਂ, ਕਾਫੀ ਜ਼ਿਆਦਾ ਮੈਡੀਸਿਨ।
ਦਾ ਇਹ ਪ੍ਰਕਿਰਿਆ ਸ਼ੁਰੂ ਹੋਈ ਹੈ, ਸਾਰੇ ਵਿਸ਼ਵ ਦੇ ਵਿੱਚ ਇਹਨੂੰ ਰੈਕਗਨੀਸ਼ਨ ਮਿਲੀ ਹੈ ਔਰ ਅੱਜ ਸਾਰੀ ਦੁਨੀਆ ਦੇ ਵਿੱਚ ਯੋਗ ਦਿਵਸ ਮਨਾਇਆ ਜਾ ਰਿਹਾ ਹੈ। ਔਰ ਮੈਂ ਧੰਨਵਾਦ ਧੰਨਵਾਦੀ ਹਾਂ ਸਾਡੇ ਸੀਐਮ ਭਗਵੰਤ ਸਿੰਘ ਜੀ ਮਾਨ ਜੀ ਦਾ, ਜਿਨ੍ਹਾਂ ਨੇ ਇਹ ਬਹੁਤ ਵੱਡਾ ਉਪਰਾਲਾ ਕੀਤਾ। ਸੀਐਮ ਦੀ ਯੋਗਸ਼ਾਲਾ ਦੇ ਪ੍ਰੋਗਰਾਮ ਜਿਹੜੇ ਆ, ਉਹ ਸਾਰੇ ਪੰਜਾਬ 'ਚ ਕਰਾਏ ਜਾ ਰਹੇ ਆ ਔਰ ਨਿਰੰਤਰ ਹੀ।
ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਮੈਂ ਇਹ ਸਰਕਾਰ ਦੇ ਬਹੁਤ ਬਹੁਤ ਧੰਨਵਾਦ ਕਰਨੀ ਆ ਕਿ ਜਿਨ੍ਹਾਂ ਨੇ ਆ ਵਿਕਰਮ ਵਰਗਾ ਬੇਟਾ ਸਾਨੂੰ ਦਿੱਤਾ ਹੈ। ਅਸੀਂ ਇਹਨਾਂ ਦਾ ਇਹ ਧੰਨਵਾਦ ਕਰਨੇ ਆ ਵੀ ਲੋਕੀ ਕਹਿੰਦੇ ਜਿਹੜੇ ਇੱਥੇ ਮੇਰੇ ਵਰਗੇ ਅੱਸੀ ਸਾਲ ਦੇ ਨੇ ਨਾ, ਪੰਜਾਹ ਸਾਲ ਦੇ ਹੋ ਗਏ ਆ, ਕਿਉਂਕਿ ਇਹਨਾਂ ਦੇ ਯੋਗ ਸਥਾਨ ਨਾਲ। ਆ ਮੇਰਾ ਹੱਥ ਸਕੂਲ ਸੀ, ਇਹ ਇਹ ਅਸੀਂ ਦੋਵੇਂ ਭੈਣਾਂ ਖਲੋਤੀਆਂ ਸੀ, ਕਹਿੰਦਾ ਮਾਤਾ ਜੀ ਕੋਈ ਘਰ, ਇਹਨਾਂ ਮਨ ਖੁਸ਼ ਹੋਇਆ ਵੀ ਭਗਵਾਨ ਨੇ ਸਾਡੇ ਕੋਲ ਭੇਜਿਆ। ਜਨਾਨੀਆਂ, ਬਜ਼ੁਰਗ, ਭੈਣਾਂ, ਧੀਆਂ, ਨੂੰਹਾਂ ਅੰਦਰ ਬਹਿ ਰਹਿੰਦੀਆਂ ਸੀ। ਹੁਣ ਸਾਰੇ ਮੇਰੇ ਘਰ ਉੱਥੇ ਯੋਗ ਤੇ ਆਉਂਦੀਆਂ, ਮੇਰਾ ਇੰਨਾ ਦਿਲ ਖੁਸ਼ ਹੁੰਦਾ ਵੀ ਮੈਂ ਨਹੀਂ ਇਹ ਬੱਚੇ ਦੀ ਦਿਨ ਦੁਗਣੀ ਰਾਤ ਚੁਗਣੀ ਹੋਵੇ ਤੇ ਜੇ ਸਰਕਾਰ ਨੇ ਕੀਤਾ ਵਾ ਨਾ, ਤੇ ਇਹਨੂੰ ਵੀ ਭਗਵਾਨ ਇਸ ਤੋਂ ਜ਼ਿਆਦਾ ਵਾਧਾ ਪਾਵੇ।
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਗਿਆਰ੍ਹਵਾਂ ਜਿਹੜਾ ਅੰਤਰਰਾਸ਼ਟਰੀ ਯੋਗ ਦਿਵਸ ਸਾਰੇ ਸੰਸਾਰ 'ਚ ਮਨਾਇਆ ਜਾ ਰਿਹਾ, ਮੈਂ ਉਹਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਔਰ ਅੱਜ ਪੰਜਾਬ ਸਰਕਾਰ ਵੱਲੋਂ ਜੋ ਸੀਐਮ ਦੀ ਯੋਗਸ਼ਾਲਾ ਮੁਹਿੰਮ ਚੱਲ ਰਹੀ ਹੈ ਸਾਰੇ ਪੰਜਾਬ 'ਚ, ਅੱਜ ਉਹਦੇ ਤਹਿਤ ਜਿਹੜਾ ਵਾ ਧਾਰੀਵਾਲ ਵਿਖੇ ਜਿਹੜਾ ਵਾ ਯੋਗਾ ਦਾ ਆਯੋਜਨ ਜਿਹੜਾ ਕੀਤਾ ਗਿਆ ਔਰ ਸੈਂਕੜੇ ਹੀ ਜਿਹੜੇ ਆ ਯੋਗਾ ਦੇ ਅਭਿਆਸੀ ਨੇ ਅੱਜ ਇੱਥੇ ਇਕੱਤਰ ਹੋਏ ਆ ਔਰ ਬਹੁਤ ਵਧੀਆ ਢੰਗ ਨਾਲ ਜਿਹੜਾ ਵਾ ਯੋਗਾ ਦੇ ਆਸਨ ਜਿਹੜੇ ਆ ਉਹ ਕਰਵਾਏ ਗਏ ਆ। ਸੋ ਮੈਂ ਸੀਐਮ ਸਾਹਿਬ ਦਾ, ਮਾਨ ਸਾਹਿਬ ਦਾ, ਪੰਜਾਬ ਸਰਕਾਰ ਦਾ ਔਰ ਬੀਡੀਪੀਓ ਸਾਹਿਬ ਦਾ ਔਰ ਸਾਰੀ ਟੀਮ, ਸੀਐਮ ਦੀ ਯੋਗਸ਼ਾਲਾ ਦੀ ਟੀਮ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਪ੍ਰੋਗਰਾਮ ਦਾ ਆਯੋਜਨ ਕੀਤਾ। ਔਰ ਯੋਗਾ ਦੇ ਨਾਲ ਜਿੱਥੇ ਸਾਨੂੰ ਅ, ਸਰੀਰਕ ਤੌਰ ਤੇ ਤੰਦਰੁਸਤੀ ਮਿਲਦੀ ਹੈ, ਉੱਥੇ ਸਾਨੂੰ ਮਾਨਸਿਕ ਤੌਰ ਤੇ ਵੀ ਜਿਹੜੀ ਆ ਉਹ ਸ਼ਾਂਤੀ ਅ, ਮਿਲਦੀ ਆ। ਇਹ ਇੱਕ ਕੰਪਲੀਟ ਜਿਹੜਾ ਵਾ ਸਰੀਰ ਦੇ ਲਈ ਐਕਸਰਸਾਈਜ਼ ਆ। ਸੋ ਮੈਂ ਤੇ ਸਾਰਿਆਂ ਨੂੰ ਹੀ ਬੇਨਤੀ ਕਰਾਂਗਾ, ਕਿਉਂਕਿ ਅੱਜ ਕੱਲ ਦਾ ਜਿਹੜਾ ਬੜਾ ਸਟ੍ਰੈਸ ਦਾ ਜ਼ਮਾਨਾ ਆ ਔਰ ਇਸ ਜ਼ਮਾਨੇ ਦੇ ਵਿੱਚ ਇੱਕ ਘੰਟਾ ਸਾਨੂੰ ਜ਼ਰੂਰ ਆਪਣੇ ਸਰੀਰ ਦੇ ਲਈ ਜਿਹੜਾ ਉਹ ਕੱਢਣਾ ਚਾਹੀਦਾ। ਔਰ ਹਰ ਇੱਕ ਨੂੰ ਮੈਂ ਕਹਾਂਗਾ ਕਿ ਆਪਣੇ ਦਿਨ ਦੀ ਸ਼ੁਰੂਆਤ ਜਿਹੜੀ ਆ ਉਹ ਯੋਗਾ ਨਾਲ ਕਰੋ ਔਰ ਤੁਹਾਡੇ ਜ਼ਿੰਦਗੀ ਦੇ ਵਿੱਚ ਬੜੇ ਪੋਜ਼ਿਟਿਵ ਚੇਂਜਸ ਜਿਹੜੇ ਆ ਉਹ ਆਉਣਗੇ। ਜਿੱਥੇ ਸਰੀਰਕ ਤੌਰ ਤੇ ਤੁਹਾਨੂੰ ਤੰਦਰੁਸਤੀ ਮਿਲੇਗੀ, ਉੱਥੇ ਮਾਨਸਿਕ ਤੌਰ ਤੇ ਵੀ ਤੁਹਾਨੂੰ ਜਿਹੜੀ ਆ ਉਹ ਸ਼ਾਂਤੀ ਮਿਲੂਗੀ ਔਰ ਬਹੁਤ ਵਧੀਆ ਮਹਿਸੂਸ ਹੋਵੇਗਾ।
ਪਾਰਕਾਂ ਬਣਾਈਆਂ ਜਾ ਰਹੀਆਂ ਜੀ ਪਿੰਡਾਂ ਦੇ ਵਿੱਚ, ਪਿੰਡਾਂ 'ਚ ਗਰਾਊਂਡਾਂ ਬਣਾਈਆਂ ਜਾ ਰਹੀਆਂ ਆ, ਝੂਲੇ ਲਗਾਏ ਜਾ ਰਹੇ ਆ, ਉਹਦਾ ਕੀ ਮੰਤਵ ਹੈਗਾ ਸਰਕਾਰ ਦਾ?
ਅਹ ਪਿੰਡਾਂ ਦੇ ਵਿੱਚ ਅਸੀਂ ਆਪਣੀ ਨੌਜਵਾਨੀ ਨੂੰ ਖੇਡਾਂ ਵੱਲ ਨੂੰ ਪ੍ਰਫੁੱਲਤ ਕਰਨ ਦੇ ਲਈ ਗਰਾਊਂਡਾਂ ਬਣਾ ਰਹੇ ਹਾਂ।
ਤੰਦਰੁਸਤੀ ਅਹ, ਮ- ਬਣਾਉਣ ਤੰਦਰੁਸਤ ਬਣਾਉਣ ਦੇ ਲਈ ਸਮਾਜ ਨੂੰ ਪਾਰਕਾਂ ਬਣਾਈਆਂ ਜਾ ਰਹੀਆਂ ਔਰ ਬਹੁਤ ਵਧੀਆ ਢੰਗ ਨਾਲ ਜਿਹੜੇ ਡਿਵੈਲਪਮੈਂਟ ਦੇ ਕੰਮ ਆ, ਉਹ ਪਿੰਡਾਂ 'ਚ ਕੀਤੇ ਜਾ ਰਹੇ, ਤਾਂ ਕਿ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ, ਉਹਨੂੰ ਅਸੀਂ ਜਿਹੜਾ ਵਾ ਉਹ ਸਹੀ ਡਾਇਰੈਕਸ਼ਨ 'ਚ ਚੈਨਲਾਈਜ਼ ਕਰ ਸਕੀਏ ਔਰ ਉਹਨਾਂ ਦਾ ਰੁਝਾਨ ਜਿਹੜਾ ਵਾ ਉਹ ਖੇਡਾਂ ਵੱਲ ਨੂੰ ਵਧਾਇਆ ਜਾਵੇ।
ਸਰ, ਬਰਸਾਤੀ ਰੁੱਖ ਆ ਰਹੇ ਆ, ਕੀ ਅਪੀਲ ਕਰਨਾ ਚਾਹੁੰਦੇ ਕਿ ਰੁੱਖ ਬੜੇ ਘਟ ਗਏ ਧਰਤੀ ਤੇ, ਆਮ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਹਾਂ, ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਸਾਨੂੰ ਅ, ਰੁੱਖ ਜ਼ਰੂਰ ਲਾਉਣੇ ਚਾਹੀਦੇ ਆ, ਕਿਉਂਕਿ ਸਾਡਾ ਤੇ ਫਲਸਫਾ ਹੀ ਇਹ ਆ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਸੋ ਇਸ ਫਲਸਫੇ ਦੇ ਤਹਿਤ ਜਿਹੜਾ ਵਾ ਸਾਨੂੰ ਵੱਧ ਤੋਂ ਵੱਧ ਰੁੱਖ ਜਿਹੜੇ ਆ ਲਗਾਉਣੇ ਚਾਹੀਦੇ ਆ। ਮੈਂ ਆਪਣਾ ਨਿੱਜੀ ਐਕਸਪੀਰੀਅੰਸ ਵੀ ਸ਼ੇਅਰ ਕਰਨਾ ਚਾਹਾਂਗਾ, ਕਿਉਂਕਿ ਮੇਰੇ ਬੇਟੇ ਦਾ ਜਨਮ ਦਿਨ ਜਿਹੜਾ ਵਾ ਬਾਈ ਅਗਸਤ ਨੂੰ ਹੁੰਦਾ ਔਰ ਮੈਂ ਹਰ ਸਾਲ ਉਹਨਾਂ ਦੇ ਜਨਮ ਦਿਨ ਤੇ ਆਪਣੇ ਘਰ ਇੱਕ ਰੁੱਖ ਜਿਹੜਾ ਉਹ ਜ਼ਰੂਰ ਲਗਾਉਣਾ। ਔਰ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਚਾਹੇ ਤੁਸੀਂ ਆਪਣੇ ਬੱਚਿਆਂ ਦੇ ਜਨਮ ਦਿਨ ਤੇ, ਚਾਹੇ ਆਪਣੇ ਬਜ਼ੁਰਗਾਂ ਦੀ ਯਾਦ ਦੇ ਵਿੱਚ ਇੱਕ ਰੁੱਖ ਜਿਹੜਾ ਵਾ ਆਪਣੇ ਘਰ 'ਚ, ਆਪਣੇ ਖੇਤਾਂ 'ਚ, ਜਿੱਥੇ ਵੀ ਤੁਹਾਨੂੰ ਕੋਈ ਸੁਟੇਬਲ ਜਗ੍ਹਾ ਮਿਲਦੀ ਹੈ, ਉੱਥੇ ਜ਼ਰੂਰ ਲਗਾਓ।
ਸਤਿ ਸ਼੍ਰੀ ਅਕਾਲ ਜੀ। ਅੱਜ ਯੋਗ ਦਿਵਸ ਦੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਮੁਬਾਰਕਬਾਦ ਦਿੰਦਾ ਹਾਂ ਤੇ ਧਾਰੀਵਾਲ ਦੇ ਵਿੱਚ ਅਸੀਂ ਅੱਜ ਬੜੀ ਧੂਮਧਾਮ ਦੇ ਨਾਲ ਸਾਡੇ ਸਤਿਕਾਰਯੋਗ ਚੇਅਰਮੈਨ ਜਗਰੂਪ ਸਿੰਘ ਜੀ ਇੱਥੇ ਪਹੁੰਚੇ ਨੇ ਤੇ ਸਾਡੀ ਨਗਰ ਕਮੇਟੀ ਦੀ ਟੀਮ ਵੀ ਹੈ, ਬੀਡੀਓ ਬਲਾਕ ਦੇ ਲੋਕ ਵੀ ਇੱਥੇ ਆਏ ਨੇ। ਸਾਡੇ ਧਾਰੀਵਾਲ ਦੇ ਨਗਰ ਨਿਵਾਸੀ ਸਾਰੇ ਅੱਜ ਇੱਥੇ ਯੋਗਾ ਕੀਤਾ, ਬੜੀ ਖੁਸ਼ੀ ਹੋਈ ਆ। ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਵੀ ਯੋਗ ਸਾਨੂੰ ਤੰਦਰੁਸਤ ਰੱਖਦਾ, ਯੋਗ ਦੇ ਨਾਲ ਸਾਡਾ ਵਾਤਾਵਰਨ ਵੀ ਸ਼ੁੱਧ ਹੋਣਾ ਚਾਹੀਦਾ। ਉਹਦੇ ਵਾਸਤੇ ਮੈਂ ਸਾਰਿਆਂ ਨੂੰ ਐਜ ਏ ਪ੍ਰਧਾਨ ਅਪੀਲ ਕਰਨਾ ਵੀ ਸਾਰੇ ਇੱਕ ਪੌਦਾ ਜ਼ਰੂਰ ਆਪਣੇ ਘਰ ਲਾਗੇ ਚਾਗੇ ਕਿਸੇ ਦੇ ਲਾਓ, ਭਾਵੇਂ ਆਪਣੇ ਬਜ਼ੁਰਗਾਂ ਦੀ ਯਾਦ ਵਿੱਚ, ਬੱਚਿਆਂ ਦੀ ਖੁਸ਼ੀ ਵਾਲੇ ਦਿਨ ਜਿੱਦਣ ਉਹਨਾਂ ਦਾ ਜਨਮ ਦਿਨ ਹੁੰਦਾ, ਤੇ ਪੌਦੇ ਨੂੰ ਲਾਓ ਤੇ ਨਾਲ ਉਹਨੂੰ ਪਾਲੋ ਤੇ ਪਾਣੀ ਪੂਣੀ ਦਿਓ ਤਾਂ ਕਿ ਵਾਤਾਵਰਨ ਸ਼ੁੱਧ ਹੋਏ। ਸਾਰਿਆਂ ਨੂੰ ਯੋਗ ਦਿਵਸ ਦੀ ਬਹੁਤ ਬਹੁਤ ਮੁਬਾਰਕ।
ਅਹ ਹਾਂਜੀ, ਮੈਂ ਡਾਕਟਰ ਮੰਜੂ, ਆਯੁਰਵੈਦਿਕ ਮੈਡੀਕਲ ਆਫੀਸਰ ਘੁੰਮਣ ਕਲਾਂ ਤੋਂ। ਮੈਂ ਜ਼ਿਲ੍ਹਾ ਆਯੁਰਵੈਦਿਕ ਤੇ ਯੂਨਾਨੀ ਅਫਸਰ ਦੇ ਵੱਲੋਂ ਮੇਰੀ ਡਿਊਟੀ ਲਗਾਈ ਗਈ ਸੀ ਇਸ ਇਵੈਂਟ ਨੂੰ ਆਰਗੇਨਾਈਜ਼ ਕਰਨ ਲਈ, ਅਹ ਜੋ ਕਿ ਬੀਡੀਪੀਓ ਸਰ ਦੇ ਅਗਵਾਈ ਦੇ ਵਿੱਚ ਬਹੁਤ ਵਧੀਆ ਆਰਗੇਨਾਈਜ਼ ਹੋਇਆ। ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦੀ ਹਾਂ ਕਿ ਯੋਗ ਨੂੰ ਆਪਣਾ ਅਟੁੱਟ ਹਿੱਸਾ ਬਣਾਓ ਜ਼ਿੰਦਗੀ ਦਾ। ਦਿਨ ਦੀ ਸ਼ੁਰੂਆਤ ਯੋਗ ਨਾਲ ਕੀਤੀ ਜਾਏ। ਯੋਗ ਨਾਲ ਆਪਾਂ ਮਾਨਸਿਕ ਤੇ ਸਰੀਰਕ ਹਰ ਤਰ੍ਹਾਂ ਦੀ ਬਿਮਾਰੀ ਤੋਂ ਨਿਜਾਤ ਪਾ ਸਕਦੇ ਹਾਂ ਤੇ ਆਪਣੇ ਵਾਤਾਵਰਣ ਨੂੰ ਗ੍ਰੀਨ ਬਣਾਓ, ਗ੍ਰੀਨ ਪੰਜਾਬ ਬਣਾਓ। ਪੰਜਾਬ ਸਿਹਤ ਵੱਲ ਵੱਧ ਰਿਹਾ ਹੈ। ਯੋਗਾ ਹਰ ਪਾਰਕ ਦੇ ਵਿੱਚ ਅੱਜ ਕਰਾਇਆ ਜਾ ਰਿਹਾ ਹੈ। ਇਸ ਲਈ ਮੈਂ ਸੀਐਮ ਭਗਵੰਤ ਮਾਨ ਜੀ ਦਾ ਧੰਨਵਾਦ ਕਰਦੀ ਹਾਂ। Thank you ਜੀ।